ਨਿੰਬੂ ਦਾ ਮਿੱਠਾ ਅਚਾਰ ਪਾਉਣ ਦੀ ਫੁੱਲ ਵਿਧੀ ਜਿਹੜੀ ਆਪਾਂ ਅੱਜ ਲੈ ਕੇ ਆਏ ਆ, ਵੀਡੀਓ ਨੂੰ ਸੇਵ ਕਰਕੇ ਰੱਖ ਲਓ, ਜਦੋਂ ਵੀ ਅਚਾਰ ਪਾਉਣਾ ਹੋਵੇ ਤਾਂ ਇਹ ਵੀਡੀਓ ਤੁਹਾਡੇ ਕੰਮ ਆਵੇਗੀ। ਬਾਜ਼ਾਰ ਦੇ ਵਿੱਚੋਂ ਬਹੁਤ ਮਹਿੰਗਾ ਜਿਹੜਾ ਮਿੱਠੇ ਨਿੰਬੂ ਦਾ ਅਚਾਰ ਮਿਲਦਾ ਹੈਗਾ। ਇਹਦੇ ਬਹੁਤ ਸਾਰੇ ਫਾਇਦੇ ਹੈਗੇ ਆ, ਕਿਉਂਕਿ ਹਾਜ਼ਮੇ ਲਈ ਬਹੁਤ ਵਧੀਆ ਹੁੰਦਾ। ਜਿਹੜੇ ਵੀ ਨਿੰਬੂ ਪਾਣੀ ਨਹੀਂ ਪੀ ਸਕਦੇ ਹੈ ਨਾ, ਕਈਆਂ ਨੂੰ ਖੱਟਾ ਲੱਗਦਾ ਹੁੰਦਾ, ਤਾਂ ਉਹ ਨਿੰਬੂ ਦਾ ਅਚਾਰ ਆ ਜਿਵੇਂ ਖਾ ਲੈਂਦੇ ਆ। ਅਤੇ ਇਹ ਮਿੱਠਾ ਅਚਾਰ ਹੁੰਦਾ ਕਿਉਂਕਿ ਇਹਨੂੰ ਖੰਡ ਪਾ ਕੇ ਜਿਹੜਾ ਬਣਾਇਆ ਜਾਂਦਾ, ਅਤੇ ਇਹਦੇ ਵਿੱਚ ਜਿੰਨੀ ਮਾਤਰਾ ਦੱਸੀ ਹੁੰਦੀ ਉਹ ਤੋਂ ਆਪਾਂ ਅੱਧੀ ਖੰਡ ਆ ਜਿਹੜੀ ਉਹ ਵੀ ਪਾ ਸਕਦੇ ਹਾਂ। ਉਹ ਸਾਰਾ ਕੁਛ ਮੈਂ ਤੁਹਾਨੂੰ ਅੱਗੇ ਦੱਸੂੰਗੀ। ਪਹਿਲਾਂ ਇਹਨੂੰ ਕੱਟਣਾ ਕਿਵੇਂ ਆ। ਜਿਹੜਾ ਨਿੰਬੂ ਆ ਉਹਨੂੰ ਆਪਾਂ ਬਿਲਕੁਲ ਅਲੱਗ-ਅਲੱਗ ਨਹੀਂ ਕਰਨਾ ਹੁੰਦਾ। ਇਸ ਤਰ੍ਹਾਂ ਤੁਸੀਂ ਚਾਰ ਇਹਦੇ ਵਿੱਚ ਚੀਰ ਪਾਉਣੇ ਹੁੰਦੇ ਆ ਅਤੇ ਵਿੱਚ ਆਪਾਂ ਜਿਹੜਾ ਮਸਾਲਾ ਭਰਾਂਗੇ। ਇਹਨੂੰ ਅਲੱਗ-ਅਲੱਗ ਤਾਂ ਨਹੀਂ ਕੀਤਾ ਜਾਂਦਾ ਕਿਉਂਕਿ ਜਦੋਂ ਨਿੰਬੂ ਆਪਦਾ ਪਾਣੀ ਛੱਡ ਦਿੰਦਾ ਹੈਗਾ ਤਾਂ ਉਹ ਮਸਾਲਾ ਜੇ ਵੈਸੇ ਲੱਗਿਆ ਹੋਵੇ ਨਾਲ ਤਾਂ ਉਤਰ ਜਾਂਦਾ, ਪਰ ਇਸ ਤਰ੍ਹਾਂ ਜੇ ਕੱਟ ਨਾ ਲਗਾਵਾਂਗੇ ਤਾਂ ਜਿਹੜਾ ਇਹ ਮਸਾਲਾ ਆਪਾਂ ਭਰਾਂਗੇ ਤਾਂ ਉਹ ਵਿੱਚ ਹੀ ਰਹੂਗਾ ਅਤੇ ਉਹ ਰਚਿਆ ਰਹੂਗਾ ਅਤੇ ਉਹਦੇ ਨਾਲ ਜਿਹੜਾ ਅਚਾਰ ਆ ਉਹ ਆਪਣਾ ਵਧੀਆ ਅਤੇ ਟੇਸਟੀ ਬਣੂਗਾ। ਇਹ ਅਚਾਰ ਆ ਖਾਣ 'ਚ ਬਹੁਤ ਵਧੀਆ ਹੁੰਦਾ। ਖਾਣਾ ਖਾਣ ਤੋਂ ਬਾਅਦ ਜੇ ਆਪਾਂ ਨਿੰਬੂ ਦਾ ਅਚਾਰ ਨਾਲ ਖਾਣਾ ਖਾਧਾ ਤਾਂ ਸਾਰਾ ਦਿਨ ਬਹੁਤ ਸੋਹਣੇ ਡਕਾਰ ਆਉਂਦੇ ਰਹਿੰਦੇ ਆ ਅਤੇ ਹਜ਼ਮ ਹੋ ਜਾਂਦਾ। ਦੂਸਰਾ ਕੀ ਹੁੰਦਾ, ਜਿਵੇਂ ਬੱਚਿਆਂ ਨੂੰ ਸਕੂਲ 'ਚ ਆਪਾਂ ਪਰੌਂਠਾ ਭੇਜਦੇ ਹੈ ਨਾ, ਉਹਦੇ ਨਾਲ ਐਂ ਹੁੰਦਾ ਵੀ ਕੀ ਭੇਜਿਆ ਜਾਵੇ, ਕਿਉਂਕਿ ਜੇ ਮਿਰਚ ਜਾਂ ਕੋਈ ਹੋਰ ਅਚਾਰ ਭੇਜਦੇ ਹਾਂ ਤਾਂ ਬੱਚਿਆਂ ਨੇ ਖਾ ਨਹੀਂ ਸਕਦੇ, ਉਹਨਾਂ ਦਾ ਮੂੰਹ ਮੱਚ ਜਾਂਦਾ। ਅਤੇ ਇਹ ਮਿੱਠੇ ਨਿੰਬੂ ਦਾ ਅਚਾਰ ਆ ਜਿਹੜਾ ਉਹ ਬੱਚੇ ਵੀ ਖਾ ਸਕਦੇ ਆ। ਟਿਫਨ ਦੇ ਵਿੱਚ ਆਪਾਂ ਪਰਾਂਠੇ ਦੇ ਨਾਲ ਵੀ ਬੱਚੇ ਨੂੰ ਜਿਹੜਾ ਇਹ ਨਿੰਬੂ ਦਾ ਅਚਾਰ ਆ ਦੇ ਸਕਦੇ ਹਾਂ। ਬੱਚਿਆਂ ਲਈ ਵੀ ਨਿੰਬੂ ਖਾਣਾ ਜ਼ਰੂਰੀ ਹੁੰਦਾ, ਕਿਉਂਕਿ ਡਾਕਟਰ ਆਪਾਂ ਨੂੰ ਵੀ ਕਹਿੰਦੇ ਆ ਵੀ ਜੇ ਤੁਸੀਂ ਇੱਕ ਨਿੰਬੂ ਡੇਲੀ ਖਾ ਰਹੇ ਆ ਹੈ ਨਾ, ਤਾਂ ਮੋਟਾਪਾ ਗਾਇਬ, ਕਦੇ ਵੀ ਬੰਦੇ ਨੂੰ ਮੋਟਾਪਾ ਨਹੀਂ ਹੁੰਦਾ ਜੇ ਇੱਕ ਨਿੰਬੂ ਡੇਲੀ ਕੋਈ ਵੀ ਖਾ ਰਿਹਾ, ਬੇਸ਼ੱਕ ਉਹ ਲੇਡੀਜ਼ ਆ, ਬੇਸ਼ੱਕ ਉਹ ਜੈਂਟਸ ਆ। ਅਤੇ ਹੁਣ ਇਹ ਜਿਹੜਾ ਮਸਾਲਾ ਹੁੰਦਾ, ਇਹਨੂੰ ਆਪਾਂ ਇੱਦਾਂ ਜਿਵੇਂ ਚੀਰ ਪਾ ਕੇ ਅਤੇ ਇੱਦਾਂ ਭਰਨਾ ਸ਼ੁਰੂ ਕਰ ਦੇਣਾ ਹੁੰਦਾ। ਚੰਗੀ ਤਰ੍ਹਾਂ ਭਰਨਾ ਦੋਨੋਂ ਸਾਈਡ ਤੋਂ, ਨਿੰਬੂ ਨੂੰ ਇੱਦਾਂ ਖੋਲ੍ਹ ਕੇ ਅਤੇ ਮਸਾਲਾ ਭਰਨਾ। ਇਹਦੇ ਵਿੱਚ ਕੀ ਕੀ ਹੈ ਇਹ ਵੀ ਮੈਂ ਤੁਹਾਨੂੰ ਦੱਸਦੀ ਹਾਂ। ਮਸਾਲਾ ਤੁਸੀਂ ਘਰੇ ਵੀ ਬਣਾ ਸਕਦੇ ਹੋ ਅਤੇ ਤੁਸੀਂ ਬਾਜ਼ਾਰ 'ਚੋਂ ਕਿਤੋਂ ਵੀ ਤੁਸੀਂ ਪੰਸਾਰੀ ਤੋਂ ਇਹਨੂੰ ਲੈ ਸਕਦੇ ਆ, ਆਰਾਮ ਦੇ ਨਾਲ ਆ ਜਿਹੜਾ ਇਹ ਆਪਾਂ ਨੂੰ ਮਿਲ ਜਾਂਦਾ ਮਾਰਕੀਟ ਦੇ ਵਿੱਚ। ਇਹਦੇ ਵਿੱਚ ਕਾਫੀ ਸਾਰੀਆਂ ਹਾਜ਼ਮੇ ਵਾਲੀਆਂ ਜਿਹੜੀਆਂ ਚੀਜ਼ਾਂ ਹੁੰਦੀਆਂ। ਇਹ ਜਿਵੇਂ ਦੋ ਕਿੱਲੋ ਦੀ ਪੰਜ ਕਿੱਲੋ, ਜਿੰਨਾ ਅਚਾਰ ਤੁਸੀਂ ਪਾਉਣਾ ਉਹਦੇ ਹਿਸਾਬ ਨਾਲ ਆਪਾਂ ਨੂੰ ਮਿਲ ਜਾਂਦਾ ਹੁੰਦਾ। ਅਤੇ ਆਪਾਂ ਘਰ ਵੀ ਤਿਆਰ ਕਰ ਸਕਦੇ ਹੁੰਦੇ ਹਾਂ ਮਸਾਲਾ ਅਤੇ ਆਪਾਂ ਬਾਜ਼ਾਰੋਂ ਇੱਦਾਂ ਬਣਿਆ ਬਣਾਇਆ ਵੀ ਲਿਆ ਸਕਦੇ ਹਾਂ। ਮੰਮੀ ਪਾਉਂਦੇ ਹੁੰਦੇ ਸਾਡੇ ਉੱਥੇ ਅਤੇ ਮੈਂ ਉਹਨਾਂ ਦਾ ਅਚਾਰ ਖਾਧਾ, ਬਹੁਤ ਵਧੀਆ ਲੱਗਿਆ, ਅਤੇ ਹੁਣ ਮੈਂ ਉਹਨਾਂ ਨੂੰ ਕਿਹਾ ਸੀ ਵੀ ਜਦੋਂ ਤੁਸੀਂ ਪਾਉਣਾ ਹੋਇਆ ਮੈਨੂੰ ਵੀ ਬੁਲਾ ਲਿਓ ਅਤੇ ਆਪਾਂ ਵੀਡੀਓ ਵੀ ਬਣਾਵਾਂਗੇ। ਇਹਦੇ ਵਿੱਚ ਨਾ ਜਿਵੇਂ ਜੀਰਾ, ਅਜਵੈਨ, ਦਾਲਚੀਨੀ, ਲੌਂਗ, ਕਾਫੀ ਸਾਰੀਆਂ ਚੀਜ਼ਾਂ ਜਿਵੇਂ ਕਾਲੀ ਮਿਰਚ, ਚਿੱਟਾ ਨੂਣ, ਕਾਲਾ ਨੂਣ, ਇਸ ਤਰ੍ਹਾਂ ਦੀਆਂ ਜੇ ਜਾਂ ਤਾਂ ਉਹਨੂੰ ਆਪਾਂ ਘਰੇ ਮਿਕਸੀ ਦੇ ਵਿੱਚ ਪੀਸ ਕੇ ਬਣਾ ਸਕਦੇ ਹੁੰਦੇ ਹਾਂ ਅਤੇ ਜਾਂ ਫਿਰ ਆਪਾਂ ਬਣਿਆ ਬਣਾਇਆ ਜਿਹੜਾ ਉਹ ਬਾਜ਼ਾਰ 'ਚੋਂ ਲਿਆ ਸਕਦੇ ਹਾਂ। ਸਾਰੀਆਂ ਚੀਜ਼ਾਂ ਇਹਦਾ ਤੁਸੀਂ ਸਕਰੀਨਸ਼ੋਟ ਲੈ ਕੇ ਰੱਖ ਲਓ ਜੇਕਰ ਤੁਸੀਂ ਇਹਨੂੰ ਘਰੇ ਮਸਾਲੇ ਨੂੰ ਤਿਆਰ ਕਰਨਾ ਚਾਹੁੰਦੇ ਆ, ਕਿਉਂਕਿ ਇਹ ਅਚਾਰ ਆ ਜਿਹੜਾ ਬਹੁਤ ਹੀ ਗੁਣਕਾਰੀ ਹੁੰਦਾ। ਬਾਕੀ ਸਭ ਤੋਂ ਵੱਡੀ ਸਹੂਲਤ ਇਹ ਹੁੰਦੀ ਹੈ ਵੀ ਇਹਨੂੰ ਜਿਹੜੇ ਆਪਣੇ ਬੱਚੇ ਆ ਆਰਾਮ ਦੇ ਨਾਲ ਰੋਟੀ ਨਾਲ ਖਾ ਸਕਦੇ ਆ, ਪਰੌਂਠੇ ਨਾਲ ਖਾ ਸਕਦੇ ਆ ਅਤੇ ਹਾਜ਼ਮੇ ਲਈ ਆਪਾਂ ਵੀ ਜਿਹੜਾ ਖਾ ਸਕਦੇ ਹਾਂ। ਨਿੰਬੂ ਆ ਜਿਹੜਾ ਇਹਦੇ ਬਹੁਤ ਸਾਰੇ ਫਾਇਦੇ ਆ ਹੋਰ ਵੀ ਹੈ ਨਾ, ਜਿਵੇਂ ਵਾਲਾਂ ਨੂੰ, ਅੱਖਾਂ ਨੂੰ, ਅਤੇ ਖਾਸ ਕਰਕੇ ਜਿਹੜੀ ਸਭ ਦੀ ਅੱਜ ਕੱਲ੍ਹ ਪ੍ਰੋਬਲਮ ਹੈਗੀ ਹੈ ਵੀ ਮੋਟਾਪੇ ਲਈ ਜਿਹੜਾ ਨਿੰਬੂ ਆ ਜ਼ਰੂਰ ਇੱਕ ਆਪਾਂ ਨੂੰ ਖਾਣਾ ਅਤੇ ਪੀਣਾ ਜਿਹੜਾ ਚਾਹੀਦਾ ਹੈਗਾ।
ਅਤੇ ਇਹ ਬਹੁਤ ਸੌਖੀ ਵਿਧੀ ਨਾਲ ਮੈਂ ਤੁਹਾਨੂੰ ਦੱਸਿਆ, ਇਹਦੇ ਵਿੱਚ ਕੁਛ ਵੀ ਨਹੀਂ ਹੁੰਦਾ। ਮਾਰਕੀਟ 'ਚੋਂ ਜਦੋਂ ਆਪਾਂ ਇਹ ਅਚਾਰ ਲੈਂਦੇ ਹਾਂ ਅਤੇ ਬਾਕੀ ਅਚਾਰਾਂ ਦੇ ਮੁਕਾਬਲੇ ਨਾ ਬਹੁਤ ਮਹਿੰਗਾ ਜਿਹੜਾ ਮਿਲਦਾ ਹੈਗਾ, ਪਰ ਇਹਦੇ ਵਿੱਚ ਕਰਨਾ ਜਿਹੜਾ ਆਪਾਂ ਕੁਛ ਵੀ ਨਹੀਂ ਹੁੰਦਾ। ਬਸ ਇਹ ਇਹ ਜਿਹੜੀ ਵਿਧੀ ਹੈਗੀ, ਇੱਕ ਇਹਦੇ ਨਾਲ ਕੀ ਹੁੰਦਾ ਵੀ ਇਹ ਬੇਸ਼ੱਕ ਖਤਮ ਹੋ ਜਾਊਗਾ ਪਰ ਖਰਾਬ ਨਹੀਂ ਹੋਊਗਾ। ਬੇਸ਼ੱਕ ਇਹ ਸਾਲ ਪਿਆ ਰਵੇ, ਬੇਸ਼ੱਕ ਇਹ ਦੋ ਸਾਲ ਪਿਆ ਰਵੇ, ਤਾਂ ਵੀ ਤੁਹਾਡਾ ਇਹ ਨਿੰਬੂ ਦਾ ਅਚਾਰ ਆ ਜਿਹੜਾ ਉਹ ਖਤਮ ਨਹੀਂ ਹੋਊਗਾ। ਹੁਣੇ ਆਪਾਂ ਸਾਰਿਆਂ 'ਚ ਮਸਾਲਾ ਭਰ ਕੇ ਜਿਹੜਾ ਤਿਆਰ ਕਰ ਲਿਆ। ਓਨੇ ਤੁਸੀਂ ਵੀਡੀਓ ਨੂੰ ਲਾਈਕ ਕਰੋ। ਇਸ ਤਰ੍ਹਾਂ ਜਿਹੜਾ ਮਸਾਲਾ ਬਚ ਜੇ ਉਹਨੂੰ ਉੱਤੇ ਉੱਤੇ ਆਪਾਂ ਭੁੱਕ ਲਿਆ। ਅਤੇ ਇਹ ਆਪਾਂ ਇੱਕ ਖੰਡ ਦੀ ਛੋਟੀ ਕੌਲੀ ਲਈ ਆ। ਵੈਸੇ ਤਾਂ ਉਹ ਇੱਦਾਂ ਕਿਹਾ ਜਾਂਦਾ ਵੀ ਜਿਹੜੇ ਜੇ ਤੁਸੀਂ ਇੱਕ ਕਿੱਲੋ ਅਚਾਰ ਪਾਉਣਾ ਹੈ ਨਾ, ਤਾਂ ਤੁਸੀਂ ਉਹ 'ਚ ਚਾਰ ਸੌ ਗ੍ਰਾਮ ਜਿਹੜੀ ਖੰਡ ਪਾਉਣੀ ਚਾਹੀਦੀ ਹੈ ਇੱਕ ਕਿੱਲੋ ਨਿੰਬੂਆਂ 'ਚ, ਪਰ ਉਹ ਜ਼ਿਆਦਾ ਹੋ ਜਾਂਦੀ ਹੈ, ਇਸ ਲਈ ਆਪਾਂ ਢਾਈ ਸੌ ਗ੍ਰਾਮ ਦੇ ਕਰੀਬ ਆ ਜਿਹੜੀ ਖੰਡ ਪਾਈ ਆ, ਕਿਉਂਕਿ ਅਸੀਂ ਅਚਾਰ ਮੰਮੀ ਪਾਉਂਦੇ ਰਹਿੰਦੇ ਆ, ਫਿਰ ਉਹ ਜ਼ਿਆਦਾ ਮਿੱਠਾ ਜਿਹਾ ਹੋ ਜਾਂਦਾ। ਹੁਣ ਮਿੱਠਾ ਅੱਜ ਕੱਲ੍ਹ ਹਰੇਕ ਹੀ ਖਾਣ ਤੋਂ ਪਰਹੇਜ਼ ਕਰਦਾ ਹੈ ਨਾ, ਤਾਂ ਇਸ ਲਈ ਆਪਾਂ ਇੱਕ ਕੌਲੀ ਜਿਹੜੀ ਢਾਈ ਸੌ ਗ੍ਰਾਮ ਖੰਡ ਪਾਈ ਹੈ, ਇਹਦੇ ਨਾਲ ਵੀ ਇਹ ਜਿਹੜਾ ਹੈਗਾ ਬਹੁਤ ਵਧੀਆ ਬਣੇਗਾ। ਅਤੇ ਨਿੰਬੂ ਇੱਦਾਂ ਆਰਾਮ ਆਰਾਮ ਨਾਲ ਆਪਾਂ ਜਿਹੜੇ ਵੀ ਬਰਤਨ ਦੇ ਵਿੱਚ ਪਾਵਾਂਗੇ, ਜਿਹੜੇ ਵੀ ਮਰਤਬਾਨ ਦੇ ਵਿੱਚ ਪਾਵਾਂਗੇ, ਇੱਦਾਂ ਰੱਖਣੇ ਆ ਵੀ ਜਦੋਂ ਮਸਾਲਾ ਜਿਹੜਾ ਉਹ ਡੁੱਲੇ ਨਾ ਕਿਸੇ ਵੀ ਤਰ੍ਹਾਂ। ਇੱਦਾਂ ਚਿਣ ਚਿਣ ਕੇ ਜਿਹੜਾ ਭਾਂਡੇ ਦੇ ਵਿੱਚ ਜਿਹੜਾ ਤੁਸੀਂ ਇਹ ਨਿੰਬੂਆਂ ਨੂੰ ਰੱਖਣਾ ਸਾਫ਼ ਤੇ ਸਾਫ਼ ਤੇ ਵੀ ਇਹ ਜਿਹੜਾ ਮਸਾਲਾ ਉਸੇ ਤਰ੍ਹਾਂ ਵਿੱਚ ਭਰਿਆ ਰਵੇ ਅਤੇ ਹਿੱਲੇ ਜੁੱਲੇ ਨਾ। ਜਿਹੜਾ ਆਪਣੇ ਤੋਂ ਇਹ ਬਚ ਜੂਗਾ, ਇਹਨੂੰ ਵੀ ਆਪਾਂ ਉੱਪਰ ਹੀ ਇਹ ਪਾ ਦੇਣਾ, ਇਹਨੂੰ ਵੇਸਟ ਨਹੀਂ ਕਰਨਾ, ਸਿੱਟਣਾ ਨਹੀਂ, ਕਿਉਂਕਿ ਜੀਰਾ, ਅਜਵਾਇਣ, ਚਿੱਟਾ ਨੂਣ, ਕਾਲੀ ਨੂਣ, ਕਾਲੀ ਮਿਰਚ, ਇੱਦਾਂ ਜਿਹੜੇ ਵਧੀਆ ਵਧੀਆ ਜਿਹੜੇ ਮਸਾਲੇ ਹੁੰਦੇ ਆ। ਘਰ ਤੁਸੀਂ ਪੀਸ ਕੇ ਬਣਾਉਣਾ ਚਾਹੋ ਤਾਂ ਫਿਰ ਸਕਰੀਨਸ਼ਾਟ ਜ਼ਰੂਰ ਲੈ ਲਿਓ। ਅਤੇ ਇੱਕ ਆਪਾਂ ਜਿਹੜੀ ਖੰਡ ਦੀ ਕੌਲੀ ਹੈ, ਮਸਾਲਾ ਪਾਉਣ ਤੋਂ ਬਾਅਦ ਇੱਦਾਂ ਇਹਨੂੰ ਪਾ ਕੇ ਅਤੇ ਢੱਕ ਦੇਣਾ। ਇੱਕ ਹਫ਼ਤੇ ਦੇ ਵਿੱਚ ਜਿਹੜਾ ਇਹ ਅਚਾਰ ਆ ਇਹ ਤਿਆਰ ਹੋਏਗਾ। ਇੱਕ ਹਫ਼ਤੇ ਦੇ ਵਿੱਚ, ਯਾਨੀ ਕਿ ਸੱਤ ਦਿਨ ਦੇ ਵਿੱਚ ਇਹ ਖਾਣ ਯੋਗ ਆ ਜਿਹੜਾ ਹੋ ਜਾਏਗਾ। ਬਹੁਤ ਵਧੀਆ ਇਹ ਬਣ ਕੇ ਤਿਆਰ ਹੋਏਗਾ। ਜਿਹੜਾ ਵੀ ਇਹਨੂੰ ਖਾਏਗਾ ਉਹ ਵਾਰ-ਵਾਰ ਮੰਗੇਗਾ। ਜੇ ਕਿਸੇ ਰਿਸ਼ਤੇਦਾਰ ਨੂੰ ਖਵਾਓਗੇ ਤਾਂ ਉਹ ਵੀ ਤੁਹਾਡੀਆਂ ਤਾਰੀਫਾਂ ਕਰੇਗਾ। ਬਹੁਤ ਵਧੀਆ ਇਹ ਬਹੁਤ ਟੇਸਟੀ ਬਣਦਾ ਅਤੇ ਹਾਜ਼ਮੇ ਲਈ ਇਹਨੂੰ ਜ਼ਰੂਰ ਆ ਜਿਹੜਾ ਆਪਦੇ ਘਰੇ ਬਣਾਉਣਾ। ਵੀਡੀਓ ਨੂੰ ਸੇਵ ਕਰ ਲੈਣਾ। ਮੈਂ Veerpal Kaur Sekhon Jaito. ਅਤੇ ਜਿਨ੍ਹਾਂ ਨੇ ਹਜੇ ਤੱਕ ਪੇਜ ਨੂੰ ਫੋਲੋ ਨਹੀਂ ਕੀਤਾ ਤੇ ਫੋਲੋ ਜ਼ਰੂਰ ਕਰ ਲਓ। ਇਹ ਮੇਰੀ ਮੰਮੀ ਅਤੇ ਇਹ ਅਚਾਰ ਅਸੀਂ ਚੰਦ ਪਾਣਾ, ਯਾਨੀ ਕਿ ਮੇਰੇ ਪੇਕੀ ਪਾਇਆ ਸੀਗਾ, ਕਿਉਂਕਿ ਮੰਮੀ ਬਣਾਉਂਦੇ ਆ ਅਤੇ ਉਹ ਕਿੰਨੇ ਸਾਲ ਹੀ ਇਹਨਾਂ ਦੇ ਪਿਆ ਰਹਿੰਦਾ, ਖਰਾਬ ਨਹੀਂ ਹੁੰਦਾ। ਅਤੇ ਫਿਰ ਅਸੀਂ ਨਹੀਂ ਕਦੇ ਮਿੱਠੇ ਨਿੰਬੂਆਂ ਦਾ ਪਾਇਆ ਸੀਗਾ ਅਚਾਰ, ਅਤੇ ਹੁਣ ਆਪਾਂ ਇਹ ਬਣਾਇਆ ਹੈਗਾ ਅਤੇ ਤੁਸੀਂ ਵੀ ਸਾਰਿਆਂ ਨੇ ਬਣਾ ਲੈਣਾ ਜੇ ਤੁਹਾਡਾ ਵੀ ਦਿਲ ਕਰਦਾ। ਅਤੇ ਸੱਤ ਦਿਨਾਂ ਬਾਅਦ ਇਹਨੂੰ ਆਰਾਮ ਦੇ ਨਾਲ ਤੁਸੀਂ ਖਾ ਸਕਦੇ ਆ। ਫੋਲੋ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਮੈਂਟ ਜ਼ਰੂਰ ਕਰਿਓ।